ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਤੇ ਗੱਲ ਕਰਦੇ ਹਾਂ ਆਪਾਂ ਅੱਜ ਤੁਹਾਡੀ ਭਰਤੀ ਦੇ ਰਿਲੇਟਡ ਜੋ ਵੀ ਕੁਐਸਚਨਸ ਵਗੈਰਾ ਆ ਰਹੇ ਨੇ, Punjab Police Bharti ਕਾਂਸਟੇਬਲ ਦੀ ਜਿਹੜੀ ਇਹ ਚੱਲ ਰਹੀ ਹੈ। ਤੇ ਕਾਫੀ ਜਣਿਆਂ ਦੇ ਕਮੈਂਟਸ ਆ ਰਹੇ ਨੇ ਵੀ ਸਰ ਵਰਦੀ ਬਾਰੇ, ਜਿਵੇਂ ਕਿ ਤੁਸੀਂ ਪਹਿਲਾਂ ਹੀ ਮੈਂ ਇਹਨਾਂ ਚੀਜ਼ਾਂ ਤੇ ਕਾਫੀ ਜਵਾਬ ਦਿੱਤੇ ਨੇ, ਵਰਦੀ ਬਾਰੇ ਜਿਵੇਂ ਹੋ ਗਿਆ ਜਾਂ ਪੀਟੀ ਡਰੈਸ ਬਾਰੇ ਹੋ ਗਿਆ, ਤੇ ਜਾਂ ਜਾਂ ਜਿਵੇਂ ਹੋਰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ By Order ਸਮਾਨ ਤੁਹਾਨੂੰ ਉੱਥੋਂ ਮਿਲਣਾ ਹੈਗਾ, ਮੈਂ ਵੀਡੀਓ ਵਿੱਚ ਇਹ ਚੀਜ਼ ਪਾਈ ਸੀਗੀ ਤੇ ਮੈਨੂੰ ਉਸ ਬਾਰੇ ਵੀ ਕਾਫੀ ਫੋਨ ਵੀ ਆ ਰਹੇ ਨੇ ਤੇ ਕਮੈਂਟਸ ਦੇ ਵਿੱਚ ਵੀ ਇਹ ਚੀਜ਼ ਪੁੱਛ ਰਹੇ ਨੇ ਕੈਂਡੀਡੇਟ ਵੀ ਸਰ ਜੇ ਸਾਨੂੰ ਉੱਥੇ By Order ਸਮਾਨ ਮਿਲਣਾ ਹੀ ਆ ਤੇ ਫਿਰ ਅਸੀਂ ਪਹਿਲਾਂ ਕਿਉਂ ਲੈਣਾ ਗਾ, ਜਾਂ ਅਸੀਂ ਉੱਥੇ ਜਾ ਕੇ ਲੈ ਲਾਂਗੇ ਜਾਂ ਪੇਡ ਹੋਊਗਾ, ਵੀ ਕੀ ਸਿਸਟਮ, ਵੀ ਕਾਫੀ ਕੁਐਸਚਨ ਇਦਾਂ ਦੇ ਤੁਹਾਡੇ ਮਨ ਦੇ ਵਿੱਚ ਸਵਾਲ ਹੈਗੇ ਆ। ਠੀਕ ਆ, ਮੈਂ ਉਹ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ ਇੱਕ ਸ਼ਾਰਟ ਵੀਡੀਓ ਦੇ ਵਿੱਚ, ਤੇ ਹੋਪ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੋਗੇ ਔਰ ਸਾਰੀ ਵੀਡੀਓ ਦੇਖਿਆ ਕਰੋ ਯਾਰ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਜੋ ਜੋ ਤੁਸੀਂ ਹਾਫ ਵੀਡੀਓ ਦੇਖਦੇ ਆ ਜਦੋਂ, ਤੇ ਫਿਰ ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ, ਫਿਰ ਤੁਸੀਂ ਫਿਰ ਉਹੀ ਕਮੈਂਟ ਵਿੱਚ ਵਾਪਸ ਕਰਦੇ ਹੋ, ਜਦ ਕਿ ਮੈਂ ਉਸ ਚੀਜ਼ ਦਾ ਜਵਾਬ ਪਹਿਲਾਂ ਹੀ ਕਮੈਂਟ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਮੈਂ ਦੇ ਚੁੱਕਿਆ ਹੁੰਦਾ। ਠੀਕ ਆ, ਸੋ ਹੋਪ ਕਰਦਾ ਤੁਸੀਂ ਵੀਡੀਓ ਸਾਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜਾ ਸਾਰਾ ਜੋ ਵੀ ਬਾਇਓਡਾਟਾ ਮੈਂ ਦਿੰਦਾ ਗਾ, ਠੀਕ ਆ, ਤੁਹਾਨੂੰ ਪਤਾ ਲੱਗ ਸਕੇ। ਤੇ ਮੈਂ ਗੱਲ ਕਰ ਰਿਹਾ ਸੀ ਵੀ By Order ਦਾ ਪੁੱਛਿਆ ਸੀਗਾ ਇੱਕ ਦੋਸਤ ਨੇ, ਤੇ ਹੋਰ ਕਾਫੀ ਮੈਨੂੰ ਕਾਲਸ ਦੇ ਵਿੱਚ ਵੀ ਪੁੱਛਿਆ ਸੀਗਾ। ਠੀਕ ਆ, ਤੇ ਟਰੰਕ ਬਾਰੇ ਵੀ ਆਪਾਂ ਗੱਲ ਕਰਦੇ ਵੀ ਟਰੰਕ ਤੁਸੀਂ ਨਾ ਜਿਹੜਾ ਬਲੈਕ ਹੀ ਲੈ ਕੇ ਜਾਣਾ ਹੈਗਾ ਤੇ ਵਾਈਟ ਦਾ ਮਤਲਬ ਕਿ ਜਿਵੇਂ ਕਹਿ ਸਕਦੇ, ਫਿਰ ਤੁਹਾਨੂੰ ਉੱਥੇ ਕਹਿਣਗੇ ਵੀ ਟਰੰਕ ਤੁਹਾਡਾ ਬਲੈਕ ਕਰਵਾ ਲਓ। ਠੀਕ ਆ, ਵਾਈਟ ਵੀ ਚੱਲ ਜਾਂਦਾ, ਪਰ ਜਿਹੜੇ ਆਪਣੀ ਜਿਹੜੀ ਮਤਲਬ ਫੋਰਸ ਦੇ ਵਿੱਚ ਜਿਹੜਾ ਕਲਰ ਚੱਲਦਾ ਨਾ ਟਰੰਕ ਦਾ, ਉਹ ਬਲੈਕ ਹੀ ਹੁੰਦਾ। ਠੀਕ ਆ, ਤੁਸੀਂ ਕਿਸੇ ਵੀ ਪੁਰਾਣੇ ਮੁਲਾਜ਼ਮ ਦਾ ਟਰੰਕ ਦੇਖ ਲਓ, ਕਿਸੇ ਪੁਰਾਣੇ ਭਰਤੀ ਦਾ ਦੇਖ ਲਓ, ਠੀਕ ਆ, ਉਹ ਸਾਰਿਆਂ ਕੋਲ ਹੀ ਮਤਲਬ ਜਿਹੜੇ ਟਰੰਕ ਹੁੰਦੇ ਆ ਉਹ ਬਲੈਕ ਹੀ ਹੁੰਦੇ ਆ। ਠੀਕ ਆ, ਉਹਦੇ ਉੱਪਰ ਚਿੱਟੇ ਅੱਖਰਾਂ ਦੇ ਵਿੱਚ ਆਪਣਾ ਨਾਂ ਲਿਖਵਾ ਲਓ। ਠੀਕ ਆ, ਜੋ ਵੀ ਤੁਹਾਡਾ ਨਾਂ ਹੁਣ, ਜਿਵੇਂ ਮੇਰਾ ਨਾਂ PrincePreet ਆ, ਠੀਕ ਆ, ਮੈਂ PrincePreet ਲਿਖਵਾ ਲਿਆ। ਠੀਕ ਆ, ਪਿੱਛੇ ਆਪਦਾ ਬੈਲਟ ਨੰਬਰ ਲਿਖਵਾ ਕੇ, ਠੀਕ ਆ, ਉਹਦੇ ਵਿੱਚ ਸਲੈਸ਼ ਪਾ ਕੇ ਜਾਂ ਅਬਲੀਕ ਪਾ ਕੇ ਮੈਂ ਉਹਦਾ ਬੈਲਟ ਨੰਬਰ ਲਿਖਵਾ ਲਿਆ। ਠੀਕ ਆ, ਇਸ ਤੋਂ ਮਤਲਬ ਕਿ ਟਰੰਕ ਰੁਲਦਾ ਨਹੀਂ, ਪਹਿਲੀ ਗੱਲ ਤਾਂ ਇਹ ਚੀਜ਼ ਹੈ ਵੀ ਟਰੰਕ ਤੁਹਾਡਾ ਰੁਲੂਗਾ ਨਹੀਂ। ਠੀਕ ਆ, ਔਰ ਜਿਹੜਾ ਮਤਲਬ ਕਿ ਤੁਹਾਡਾ ਸੇਫਟੀ ਹੈ ਨਾ ਟਰੰਕ ਦੀ, ਤੇ ਉਹ ਬਣ ਜਾਂਦੀ ਹੈਗੀ ਆ ਵੀ ਕਿਉਂਕਿ ਤੁਸੀਂ ਉੱਤੇ ਆਪਣਾ ਨਾਂ ਜੋ ਵੀ ਮਤਲਬ ਕਿ ਹੈਗਾ, ਕਿਤੇ ਵੀ ਤੁਹਾਡਾ ਟਰੰਕ ਪਹੁੰਚ ਜੇ ਯਾਰ। ਠੀਕ ਹੈ, ਇਨ ਕੇਸ ਆਪਾਂ ਕਿਤੇ ਬਾਹਰ ਡਿਊਟੀ ਜਾਂਦੇ ਹਾਂ, ਠੀਕ ਹੈ, ਤੁਸੀਂ ਟਰੰਕ ਵੈਸੇ ਤਾਂ ਟਰੰਕ ਲੈ ਕੇ ਜਾਂਦੇ ਨਹੀਂਗੇ, ਤੇ ਕੋਲੇ ਆਪਣਾ ਇੱਕ ਅਲਟਰਨੇਟਿਵ ਛੋਟਾ ਜਿਹਾ ਬੈਗ ਰੱਖੋ, ਜਿਵੇਂ ਕਿੱਟ ਵਗੈਰਾ ਹੁੰਦੀ ਹੈ, ਤੇ ਉਹਦੇ ਵਿੱਚ ਆਪਾਂ ਡਰੈਸ ਵਗੈਰਾ ਜਾਂ ਆਪਣਾ ਫਾਰਮਲ ਕੱਪੜੇ ਲੈ ਕੇ ਜਾ ਸਕਦੇ ਹਾਂ। ਠੀਕ ਆ, ਤੇ ਆਹ ਚੀਜ਼ ਮੈਂ ਥੋੜ੍ਹੀ ਜਿਹੀ ਮੈਂਸ਼ਨ ਕੀਤੀ ਹੈ ਵਿੱਚ ਟਰੰਕ ਬਾਰੇ ਵੀ ਟਰੰਕ ਜ਼ਰੂਰੀ ਆ। ਠੀਕ ਹੈ, ਕਿਉਂਕਿ ਜਦੋਂ ਆਪਣੀ ਚੈਕਿੰਗ ਹੁੰਦੀ ਆ ਰੂਮਸ ਦੇ ਵਿੱਚ, ਠੀਕ ਆ, ਔਰ ਆਪਣੇ ਜਿਹੜਾ ਸਮਿਟਰੀ ਹੁੰਦੀ ਆ ਨਾ ਬੈੱਡ ਦੇ ਨਾਲ ਟਰੰਕ ਜ਼ਰੂਰੀ ਆ। ਠੀਕ ਹੈ, ਇੱਕ ਦੋਸਤ ਨੇ ਪੁੱਛਿਆ ਵੀ ਬੈਗ ਲੈ ਜਾਂਦੇ ਵੀ ਟਰੰਕ ਦੀ ਕੀ ਲੋੜ ਆ, ਕੀ ਟਰੰਕ ਜ਼ਰੂਰੀ ਆ? ਠੀਕ ਆ, ਤੇ ਟਰੰਕ ਬ੍ਰਦਰ ਜ਼ਰੂਰੀ ਆ। ਠੀਕ ਆ, ਭਲਾ ਛੋਟਾ ਲੈ ਜਾਓ ਭਲਾ ਵੱਡਾ ਲੈ ਜਾਓ, ਤੇ ਜ਼ਰੂਰੀ ਆ। ਠੀਕ ਆ, ਇਹ ਚੀਜ਼ਾਂ ਜਿਵੇਂ ਕਹਿ ਸਕਦੇ ਹਾਂ ਨਾ ਵੀ ਇੱਕ ਟ੍ਰੇਨਿੰਗ ਦਾ ਪਾਰਟ ਆ। ਠੀਕ ਆ, ਫਿਰ ਤੁਸੀਂ ਡਿਸਪਲਿਨ ਦੇ ਵਿੱਚ ਫੇਰ ਹੀ ਆਉਂਗੇ ਜੇ ਤੁਸੀਂ ਹਰ ਇੱਕ ਚੀਜ਼ ਨੂੰ ਮਤਲਬ ਪੈਰਲਲ ਸਾਰਿਆਂ ਦੇ ਸਮਾਨ ਚੱਲੋਗੇ ਜੋ ਤੁਹਾਨੂੰ ਅੱਗੋਂ ਹੁਕਮ ਮਿਲਦਾ ਹੈਗਾ।
ਠੀਕ ਆ। ਤੇ ਗੱਲ ਕਰਦੇ ਹਾਂ ਆਪਾਂ ਫਿਰ ਉਹ ਸਮਾਨ ਦੀ, ਠੀਕ ਆ, ਵੀ ਜਿਹੜਾ ਸਮਾਨ ਤੁਸੀਂ ਪੁੱਛ ਰਹੇ ਸੀ ਮੈਨੂੰ ਵੀ ਅਸੀਂ ਜਿਹੜਾ By Order ਸਾਨੂੰ ਸਮਾਨ ਮਿਲਣਾ ਉੱਥੇ, ਵੀ ਅਸੀਂ ਪਹਿਲਾਂ ਕਿਉਂ ਲਈ, ਵੀ ਸਾਨੂੰ ਜਦੋਂ ਉੱਥੇ ਮਿਲਣਾ ਤਾਂ। ਔਰ ਇੱਕ ਬ੍ਰਦਰ, ਮਤਲਬ ਕਾਫੀ ਮੈਨੂੰ ਕਾਲਸ ਵਗੈਰਾ ਦੇ ਵਿੱਚ ਇਹ ਚੀਜ਼ ਪੁੱਛਿਆ ਜਾਂਦਾ ਵੀ ਸਰ ਵੀ ਅਸੀਂ ਵਰਦੀ, ਇੱਕ ਸਵਾਲ ਹੀ ਵੀ ਸਾਨੂੰ ਉੱਥੇ ਤਾਂ ਵਰਦੀ ਮਿਲ ਹੀ ਜਾਣੀ ਆ। ਤਾਂ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੂੰਗਾ ਵੀ ਜਦੋਂ ਤੁਹਾਡੀ ਡਿਊਟੀ ਮੰਨ ਕੇ ਚੱਲੋ ਪੁਲਿਸ ਲਾਈਨ ਦੇ ਵਿੱਚ ਲੱਗਣੀ ਆ, ਸਪੋਜ਼ ਕਰੋ ਮੇਰੀ ਅੱਜ ਡਿਊਟੀ ਲੱਗੀ, ਮੈਂ ਨਿਊ ਰਿਕਰੂਟ ਭਰਤੀ ਆ, ਠੀਕ ਆ, ਔਰ ਮੇਰੇ ਅੱਜ ਜਿਹੜੀ ਵਰਦੀ ਪਾਈ ਆ, ਮੰਨ ਕੇ ਚੱਲੋ ਮੈਂ ਅੱਜ ਰਾਤ ਨੂੰ ਦਸ ਵਜੇ ਫ੍ਰੀ ਹੋਇਆ, ਠੀਕ ਆ, ਔਰ ਤੜਕੇ ਮੈਨੂੰ ਫੇਰ ਸਪੋਜ਼ ਕਰੋ ਵੀ ਅੱਠ ਵਜੇ ਪੁਲਿਸ ਲਾਈਨ ਬੁਲਾ ਲਿਆ, ਠੀਕ ਆ। ਕੀ ਮੈਂ ਰਾਤ ਨੂੰ ਆ ਕੇ ਵਰਦੀ ਧੋ ਕੇ, ਉਹਨੂੰ ਸੁਕਾ ਕੇ, ਉਹਨੂੰ ਪ੍ਰੈਸ ਕਰਕੇ ਸਵੇਰ ਨੂੰ ਰੈਡੀ ਕਰ ਸਕਦਾ? ਇੰਪੋਸੀਬਲ, ਠੀਕ ਆ। ਵੀ ਜਦੋਂ ਕਿ ਆਪਾਂ ਬਾਹਰ ਰਹਿੰਦੇ ਖਾਸ ਕਰਕੇ, ਉਦੋਂ ਇਹ ਚੀਜ਼ਾਂ ਇੰਪੋਸੀਬਲ ਹੋ ਜਾਂਦੀਆਂ। ਤੁਹਾਡੇ ਕੋਲ ਇੱਕ ਹੋਰ ਵਰਦੀ ਹੋਊਗੀ, ਸਪੋਜ਼ ਕਰੋ ਤੁਹਾਡੇ ਕੋਲ ਇੱਕ ਵਰਦੀ ਪਈ ਆ, ਉਹ ਤਿਆਰ ਪਈ ਆ, ਠੀਕ ਆ, ਪ੍ਰੈਸ ਵਗੈਰਾ ਕਰਾ ਕੇ ਰੱਖੀ ਹੋਈ ਆ ਤੁਸੀਂ, ਠੀਕ ਆ, ਉਹਦੇ ਮਤਲਬ ਸਾਰੇ ਮਤਲਬ ਜਿਵੇਂ ਇਹਦੇ ਪਾਰਟਸ ਜਿਹੜੇ ਐਸੈਸਰੀਜ਼ ਵਗੈਰਾ ਹੈਗੀਆਂ ਲੱਗੀਆਂ ਹੋਈਆਂ, ਠੀਕ ਆ। ਤੁਸੀਂ ਆਹ ਵਰਦੀ ਲਾਓਗੇ, ਤੁਸੀਂ ਜਾ ਕੇ ਸਿਰਫ ਇਹ ਵਰਦੀ ਧੋਣੀ ਆ, ਠੀਕ ਆ, ਧੋਣ ਧੋ ਕੇ ਤੁਸੀਂ ਸੁੱਕਣੇ ਪਾ ਦੋਗੇ। ਉਹ ਸੁਬਾਹ ਤੁਹਾਨੂੰ ਪਤਾ ਮੈਂ ਸੁਬਾਹ ਡਿਊਟੀ ਜਾਣਾ, ਮੈਂ ਦੂਜੀ ਵਰਦੀ ਪਾ ਕੇ ਆਪਣੀ ਚਲਾ ਜਾਊਂਗਾ, ਠੀਕ ਆ। ਔਰ ਜਿਹੜੀ ਇਹ ਵਰਦੀ ਆ ਤੁਸੀਂ ਮਤਲਬ ਕਿ ਇਹ ਪ੍ਰੈਸ ਕਰ ਲੈਣੀ ਹੈਗੀ ਹੈ ਜਾਂ ਪ੍ਰੈਸ ਕਰਵਾ ਲੈਣੀ ਹੈਗੀ ਹੈ, ਮਤਲਬ ਜਦੋਂ ਤੁਸੀਂ ਪੁਲਿਸ ਲਾਈਨ ਦੇ ਵਿੱਚ ਹੋਵੋਗੇ। ਟ੍ਰੇਨਿੰਗ ਸੈਂਟਰ ਦੇ ਵਿੱਚ ਤੁਸੀਂ ਪ੍ਰੈਸ ਨਹੀਂ ਲੈ ਕੇ ਜਾ ਸਕਦੇ। ਮੈਂ ਹੈਰਾਨ ਆ ਯਾਰ ਤੁਹਾਡੇ ਤੇ ਵੀ ਮੈਂ ਨਾ ਇਹ ਚੀਜ਼ ਮੈਂਸ਼ਨ ਕੀਤੀ ਸੀ ਵੀ ਪ੍ਰੈਸ ਨਹੀਂ ਲੈ ਕੇ ਜਾਣੀ, ਮੈਨੂੰ ਫਿਰ ਵੀ ਮੈਨੂੰ ਲੱਗਦਾ ਇੱਕ ਕੁੜੀ ਸੀਗੀ, ਉਹਨੇ ਕਮੈਂਟ ਦੇ ਵਿੱਚ ਪੁੱਛਿਆ ਵੀ ਸਰ ਆਇਰਨ ਲੈ ਕੇ ਜਾ ਸਕਦੇ ਆ ਕੱਪੜੇ ਆਇਰਨ ਕਰਨ ਵਾਸਤੇ? ਯਾਰ ਵੀਡੀਓ ਦੇਖ ਰਿਹਾ ਕਰੋ, ਮੈਂ ਸਾ ਹੋਪ ਕਰਦਾ ਹੁੰਦਾ ਵੀ ਤੁਸੀਂ ਫੁੱਲ ਵੀਡੀਓ ਦੇਖੋਗੇ, ਤੁਹਾਨੂੰ ਮਤਲਬ ਸਾਰੇ ਡਾਊਟ ਤੁਹਾਡੇ ਕਲੀਅਰ ਹੋ ਜਾਣਗੇ। ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹੀ ਹਾਨੀਕਾਰਕ ਹੁੰਦੀ ਹੈ। ਮੈਨੂੰ ਕੋਈ ਚੱਕਰ ਨਹੀਂਗਾ, ਮੈਂ ਇਸ ਸਟੇਜ ਚੋਂ ਲੰਘ ਚੁੱਕਿਆ, ਠੀਕ ਹੈ। ਮੇਰਾ ਕੰਮ ਆ ਤੁਹਾਨੂੰ ਗਾਈਡ ਕਰਨਾ, ਔਰ ਕਈ ਗਾਈਡੈਂਸ ਲੈ ਵੀ ਰਹੇ ਆ, ਪ੍ਰੋਪਰ ਵੀਡੀਓ ਦੇਖ ਵੀ ਰਹੇ ਆ, ਔਰ ਕਈ ਮੈਂ ਮਤਲਬ ਆਪਦੇ ਆਪ ਤੇ ਲਾ ਕੇ ਗੱਲ ਤੁਹਾਨੂੰ ਕਹਿੰਦਾ, ਮੇਰੇ ਵਰਗੇ ਵੀ ਕਈ ਹੈਗੇ ਜਿਹੜੇ ਕਹਿੰਦੇ ਵੀ ਚੱਲ ਯਾਰ ਫਟਾਫਟ ਇਹਨੂੰ ਕੰਪਲੀਟ ਕਰ, ਇਹਨੂੰ ਦੋ ਦੀ ਸਪੀਡ ਤੇ ਲਾ ਤੇ ਕੰਮ ਖਤਮ ਕਰੀਏ ਜਲਦੀ ਜਲਦੀ। ਮੈਂ ਕੀ ਕਹਾਂ ਹੁਣ ਇਸ ਬਾਰੇ, ਮੈਂ ਸ਼ਬਦ ਆ ਰਹੇ ਸੀ ਪਰ ਮੈਂ ਉਹ ਵੀਡੀਓ 'ਚ ਯੂਜ਼ ਨਹੀਂ ਕਰ ਸਕਦਾ, ਠੀਕ ਆ। ਵੀ ਜੇ ਤੁਸੀਂ ਗਾਈਡੈਂਸ ਲਈ ਆਪਦੀ ਮਤਲਬ ਲਾਈਫ ਲਈ ਅੱਗੇ ਜੋ ਤੁਹਾਡੀ ਮਤਲਬ ਤੁਸੀਂ ਲੈਣੀ ਆ, ਠੀਕ ਆ, ਅੱਗੇ ਆਪਣੀ ਜੌਬ ਤੁਸੀਂ ਲੈਣੀ ਆ, ਠੀਕ ਆ, ਮਤਲਬ ਕਿ ਮਿਲ ਹੀ ਗਈ ਆ ਸਮਝੋ, ਤੇ ਉਹਦੇ ਬਾਰੇ ਤੁਸੀਂ ਨਹੀਂ ਜਾਣਕਾਰੀ ਲੈਣਾ ਚਾਹੁੰਦੇ। ਮੈਂ ਵਾਰੀ-ਵਾਰੀ ਇਹ ਚੀਜ਼ਾਂ ਰਿਪੀਟ ਕਰਦਾ ਚੰਗਾ ਨਹੀਂ ਲੱਗਦਾ। ਵੀਡੀਓ ਫੁੱਲ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਮੈਨੂੰ ਫੇਰ ਉਹੀ ਕਮੈਂਟ ਆਉਂਦੇ ਆ, ਮੈਂ ਫੇਰ ਉਸੇ ਤੇ ਵੀਡੀਓ ਬਣਾ ਰਿਹਾ, ਤਾਂ ਮੈਨੂੰ ਵੀ ਇਹ ਚੀਜ਼ ਵਧੀਆ ਨਹੀਂ ਲੱਗਦੀ ਵੀ ਯਾਰ ਮੈਂ ਦੂਰੀ ਵਾਰ ਉਸ ਟੌਪਿਕ ਤੇ ਵੀਡੀਓ ਬਣਾਵਾਂ। ਤਾਂ ਫਿਰ ਆਪਾਂ ਗੱਲ ਕਰਦੇ ਹਾਂ ਵੀ ਉਹੀ ਚੀਜ਼, ਮੈਂ ਸੌਰੀ ਸੌਰੀ ਜੇ ਤੁਹਾਨੂੰ ਇਸ ਚੀਜ਼ ਦਾ ਮਾਈਂਡ ਕੀਤਾ ਹੋਵੇ ਤੁਸੀਂ, ਠੀਕ ਆ, ਪਰ ਯਾਰ ਫੀਲ ਹੁੰਦਾ ਇਸ ਚੀਜ਼ ਦਾ ਵੀ ਜੋ ਚੀਜ਼ ਮੈਂ ਕਮੈਂਟ ਦੇ ਰਿਪਲਾਈ ਕਰਤੇ ਨੇ, ਠੀਕ ਆ, ਕਮੈਂਟਸ ਦੇ ਮੈਂ ਰਿਪਲਾਈ ਕਿਉਂ ਕਰਦਾ, ਮੈਂ ਤਿੰਨ ਪਾਰਟ ਬਣਾਤੇ, ਤਿੰਨਾਂ ਪਾਰਟਾਂ ਦੇ ਵਿੱਚ ਮੈਂ ਵਾਰੀ-ਵਾਰੀ ਉਹੀ ਕਮੈਂਟ ਨੂੰ ਵਾਰੀ-ਵਾਰੀ ਰਿਪੀਟ ਕਰ ਰਿਹਾ, ਤੁਸੀਂ ਫੇਰ ਉਹੀ ਕਮੈਂਟ ਕਰ ਰਹੇ ਹੋ ਕਿਉਂਕਿ ਤੁਸੀਂ ਵੀਡੀਓ ਦੇਖੀ ਨਹੀਂ।
ਠੀਕ ਆ, ਤੁਸੀਂ ਵੀਡੀਓ ਦੇਖੀ ਨਹੀਂ, ਮੈਨੂੰ ਤੁਸੀਂ ਮਜ਼ਾਕ ਮੰਨੋਗੇ ਇਸ ਚੀਜ਼ ਦਾ ਕਿ ਦੰਦਾਂ ਦੇ ਬਾਰੇ ਮੈਨੂੰ ਘੱਟੋ ਘੱਟ ਡੇਢ ਦੋ ਸੌ ਕਮੈਂਟ ਆ ਗਿਆ ਤਿੰਨਾਂ ਵੀਡੀਓ ਦੇ ਵਿੱਚ। ਮਤਲਬ ਤਿੰਨ ਵੀਡੀਓ ਕੰਪਲੀਟ ਹੋਣ ਤੋਂ ਬਾਅਦ ਵੀ, ਜਵਾਬ ਦੇਣ ਤੋਂ ਬਾਅਦ ਵੀ ਮੈਨੂੰ ਫਿਰ ਵਾਰੀ-ਵਾਰੀ ਕਮੈਂਟ ਆ ਰਹੇ ਵੀ ਸਰ ਦੰਦਾਂ ਬਾਰੇ ਕੁਝ ਦੱਸੋ, ਦੰਦਾਂ ਦਾ ਦੱਸੋ। ਤੁਸੀਂ ਵੀਡੀਓ ਫੁੱਲ ਦੇਖੀ ਹੋਊਗੀ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੁਸੀਂ ਵੀਡੀਓ ਨਹੀਂ ਦੇਖੀ, ਫਿਰ ਤੁਹਾਡੇ ਮਨ ਦੇ ਵਿੱਚ ਉਹੀ ਡਾਊਟ ਰਹੂਗਾ। ਛੱਡੋ ਇਹ ਟੌਪਿਕ ਨੂੰ, ਠੀਕ ਆ। ਆਪਾਂ ਗੱਲ ਕਰਦੇ ਹਾਂ ਮੇਨਲੀ ਆਪਣਾ ਜਿਹੜਾ ਵੀ ਜੋ ਵੀ By Order ਆਪਾਂ ਨੂੰ ਸਮਾਨ ਮਿਲਣਾ ਹੈਗਾ, ਠੀਕ ਆ। ਤੇ ਗੱਲ ਫਿਰ ਆਪਾਂ ਉਹੀ ਕਰਾਂਗੇ ਵੀ ਵਰਦੀ ਤੁਹਾਡੇ ਕੋਲ ਯਾਰ ਦੋ ਹੋਣੀਆਂ ਚਾਹੀਦੀਆਂ, ਠੀਕ ਆ। ਵਰਦੀਆਂ ਤੁਹਾਡੇ ਕੋਲ ਦੋ ਹੋਣਗੀਆਂ, ਤੁਸੀਂ ਅਲਟਰਨੇਟਿਵ ਡੇਜ਼ ਤੇ ਪਾ ਸਕਦੇ ਹੋ। ਅੱਜ ਪਾਈ ਹੈ, ਕੱਲ੍ਹ ਇੱਕ ਧੋਤੀ ਪਈ ਆ, ਉਹ ਤਿਆਰ ਆ ਵਰਦੀ, ਠੀਕ ਆ, ਉਹ ਤੁਸੀਂ ਕੱਲ੍ਹ ਨੂੰ ਪਾ ਸਕਦੇ ਆ, ਠੀਕ ਆ। ਉਸ ਤੋਂ ਬਾਅਦ ਜਿਹੜੀ ਇਹ ਵਰਦੀ ਧੋ ਦੇਣੀ ਤੁਸੀਂ, ਉਹ ਪਰਸੋਂ ਪਾ ਸਕਦੇ ਆ। ਤੁਹਾਡੇ ਕੋਲੇ ਵਰਦੀ ਇੱਕ ਹੋਊਗੀ, ਤੁਸੀਂ ਇੱਕ ਵਰਦੀ ਨਾਲ ਕੀ ਕਰੋਗੇ? ਇੱਕ ਵਰਦੀ ਪਾ ਕੇ ਡੇਲੀ ਡਿਊਟੀ ਕਰ ਲਓਗੇ? ਤੁਸੀਂ ਆਪ ਸਿਆਣੇ ਹੋ, ਠੀਕ ਆ, ਵੀ ਡੇਲੀ ਤੁਸੀਂ ਕਾਲਜ ਜਾਂਦੇ ਆ ਜਾਂ ਕਾਲਜ ਜਾਂਦੇ ਸੀਗੇ, ਤੁਸੀਂ ਡੇਲੀ ਉਹੀ ਕੱਪੜੇ ਪਾ ਜਾਂਦੇ ਸੀਗੇ। ਤੁਹਾਡੇ ਕੋਲੇ ਦੋ ਦੋ ਤਿੰਨ ਤਿੰਨ ਪੇਅਰ ਜਾਂ ਕੁੜੀਆਂ ਕੋਲੇ ਜ਼ਿਆਦਾ ਪੇਅਰ ਹੁੰਦੇ ਆ ਨਾ ਸੂਟਾਂ ਦੇ, ਤਾਂ ਤੁਸੀਂ ਇੱਕ ਵਰਦੀ ਨਾਲ ਕਿਵੇਂ ਸਾਰ ਲਓਗੇ? ਨਹੀਂ ਸਰਨਾ ਗਾ। ਮੈਂ ਤਾਂ ਤੁਹਾਨੂੰ, ਮੈਂ ਆਪਦੀ ਗੱਲ ਕਰਦਾ, ਮੇਰੇ ਕੋਲੇ ਇਸ ਟਾਈਮ ਕਹਿੰਦੇ ਹੁੰਦੇ ਮੂੰਹ ਕੀਤੀ ਵਡਿਆਈ ਹੁੰਦੀ, ਮੇਰੇ ਕੋਲੇ ਅੱਠ ਤੋਂ ਦਸ ਵਰਦੀਆਂ ਮੇਰੇ ਕੋਲੇ ਫਿਲਹਾਲ। ਮੇਰੇ ਕੋਲ ਟ੍ਰੇਨਿੰਗ ਸੈਂਟਰ, ਮਤਲਬ ਟ੍ਰੇਨਿੰਗ ਸੈਂਟਰ ਤੋਂ ਅਸੀਂ ਪਾਸ ਆਊਟ ਹੋਏ ਹਾਂ, ਮੇਰੇ ਕੋਲ ਸੱਤ ਵਰਦੀਆਂ ਸੀਗੀਆਂ ਉਦੋਂ, ਠੀਕ ਹੈ। ਤੇ ਬ੍ਰਦਰ ਮਤਲਬ ਇਸ 'ਚ ਕਿਰਸ ਨਹੀਂ ਕਰਨੀ ਹੁਣ, ਕਿਰਸ ਬਹੁਤ ਠੀਕ ਆ। ਪਹਿਲਾਂ ਇਸ ਚੀਜ਼ ਨੂੰ ਪਾਉਣ ਲਈ ਤੁਸੀਂ ਦਿਨ ਰਾਤ ਮਿਹਨਤ ਕੀਤੀ ਆ, ਠੀਕ ਹੈ, ਵੀ ਆ ਸਾਨੂੰ ਵਰਦੀ ਮਿਲ ਜੇ, ਵਰਦੀ ਮਿਲ ਜੇ। ਹੁਣ ਵਰਦੀ ਸਵਾਉਣ ਦਾ ਸਮਾਂ ਹੈ, ਤੁਸੀਂ ਕਹਿ ਰਹੇ ਇੱਕ ਵਰਦੀ ਨਾਲ ਸਰ ਜੂਗਾ, ਕਿਵੇਂ ਸਾਰ ਲਓਗੇ ਤੁਸੀਂ? ਵਰਦੀ ਗੰਦੀ ਨਹੀਂ ਹੁੰਦੀ? ਇੱਕ ਦਿਨ ਪਾਉਂਗੇ, ਤੁਹਾਡੀ ਇਹੋ ਜਿਹੀ ਥਾਂ ਤੇ ਤੁਹਾਡੀ ਡਿਊਟੀ ਲੱਗੀ, ਤੁਹਾਡੀ ਵਰਦੀ ਗੰਦੀ ਹੋ ਗਈ, ਕੀ ਤੁਸੀਂ ਦੂਜੇ ਦਿਨ ਵੀ ਉਹੀ ਵਰਦੀ ਪਾਉਂਗੇ? ਇੰਪੋਸੀਬਲ, ਠੀਕ ਹੈ। ਵਰਦੀਆਂ ਦੋ ਸਵਾਓ, ਠੀਕ ਆ। ਪੀਟੀ ਡਰੈਸ ਭਲਾ ਤੁਸੀਂ ਕਹਿ ਸਕਦੇ ਵੀ ਇੱਕ ਲੋਅਰ ਲੈ ਲਿਓ ਤੇ ਪੀਟੀ ਸ਼ਰਟਾਂ ਤੁਸੀਂ ਦੋ ਲੈ ਲਿਓ। ਡੇਢ ਸੌ ਕੇ ਦੋ ਸੌ ਦੀ ਮਤਲਬ ਆਪਣੀ ਪੀਟੀ ਸ਼ਰਟ ਆਉਂਦੀ ਹੈ ਤੇ ਆਪਣੀ ਲੋਅਰ ਵੀ ਢਾਈ ਤਿੰਨ ਸੌ ਦੀ ਲੋਅਰ ਆ ਜਾਂਦੀ ਹੈ, ਠੀਕ ਹੈ। ਸਪੋਰਟ ਸ਼ੂਜ਼ ਬੇਸ਼ੱਕ ਤੁਸੀਂ ਕੋਈ ਨਾਰਮਲ ਜਿਹੇ ਲੈ ਲਓ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਰੈੱਡ ਟੇਪ ਦੇ ਲੈ ਲਿਓ, ਠੀਕ ਆ। ਆਪਣੇ ਨਾਰਮਲ ਚਾਰ ਪੰਜ ਸੌ ਵਾਲੇ ਜਿਵੇਂ ਲੈ ਲਿਓ ਵੀ ਤੁਸੀਂ। ਮੈਂ ਫਿਰ ਉਹੀ ਗੱਲ ਕਹਿੰਦਾ ਵੀ ਤੁਹਾਨੂੰ ਪਤਾ ਨਹੀਂ ਵੀ ਤੁਹਾਨੂੰ ਪੁਲਿਸ ਲਾਈਨ ਦੇ ਵਿੱਚ ਕਿੰਨਾ ਸਮਾਂ ਰੱਖਣਾ ਗਾ। ਹੋ ਸਕਦਾ ਤੁਸੀਂ ਹਫ਼ਤੇ ਬਾਅਦ ਟ੍ਰੇਨਿੰਗ ਸੈਂਟਰ ਚਲੇ ਜਾਓ, ਹੋ ਸਕਦਾ ਤੁਹਾਨੂੰ ਸਾਲ ਵੀ ਲੱਗ ਜੇ। ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਵੀ ਟ੍ਰੇਨਿੰਗ ਸ਼ਡਿਊਲ ਟ੍ਰੇਨਿੰਗ ਸ਼ਡਿਊਲ ਦਾ ਜੋ ਮਤਲਬ ਕਿ ਹੈਗਾ ਨਾ, ਮੈਂ ਤੁਹਾਨੂੰ ਦੱਸ ਰਿਹਾ ਵੀ ਜੋ ਟ੍ਰੇਨਿੰਗ ਦਾ ਸਿਸਟਮ ਆ ਉਹ ਤੁਹਾਨੂੰ ਪੱਕਾ ਨਹੀਂ ਪਤਾ ਹੈਗਾ। ਜਦੋਂ ਤੱਕ ਉੱਥੇ ਬੈਚ ਚੱਲ ਰਿਹਾ ਹੈਗਾ ਓਨਾ ਚਿਰ ਤੁਹਾਨੂੰ ਭੇਜ ਹੀ ਨਹੀਂ ਸਕਦੇ। ਉਹ ਬੈਚ ਮੇਰੇ ਅਕੋਰਡਿੰਗ ਚੱਲਣਾ ਹੈਗਾ ਸਤੰਬਰ ਅਕਤੂਬਰ ਤੱਕ। ਅਸੀਂ ਵੀਹ ਸਤੰਬਰ ਦੇ ਵਿੱਚ ਪਾਸ ਆਊਟ ਹੋਏ ਸੀਗੇ, ਠੀਕ ਆ। ਹੋਪ ਸੋ ਪਹਿਲਾਂ ਵੀ ਕਰ ਦੇਣ ਉਹਨਾਂ ਨੂੰ, ਕਿਉਂਕਿ ਸਾਡੀ ਡਿਊਟੀ ਥੋੜ੍ਹੀ ਲੰਮੀ ਡੇਢ ਦੋ ਮਹੀਨੇ ਪੈ ਗਈ ਸੀਗੀ, ਉਹਨਾਂ ਦੀ ਡਿਊਟੀ ਲੰਮੀ ਨਹੀਂ ਪਈਗੀ, ਠੀਕ ਆ। ਉਹ ਡੇਢ ਦੋ ਮਹੀਨੇ ਉਹਨਾਂ ਦਾ ਮਤਲਬ ਕਿ ਟਾਈਮ ਬਚ ਗਿਆ। ਹੋਪ ਸੋ ਉਹਨਾਂ ਦਾ ਜਿਹੜਾ ਬੈਚ ਆ ਅਗਸਤ ਦੇ ਵਿੱਚ ਪਾਸ ਕਰ ਦੇਣ ਜਾਂ ਜੁਲਾਈ 'ਚ ਵੀ ਪਾਸ ਹੋ ਜੇ।
ਤਾਂ ਮੰਨ ਕੇ ਚੱਲੋ ਵੀ ਤੁਸੀਂ ਮਹੀਨਾ ਪੁਲਿਸ ਲਾਈਨ ਦੇ ਵਿੱਚ ਰਹੋਗੇ, ਠੀਕ ਆ, ਤਾਂ ਤੁਸੀਂ ਜਿਹੜਾ ਮਤਲਬ ਕਿ ਸਮਾਨ ਲੈਣਾ, ਤੁਸੀਂ ਉਸ ਅਕੋਰਡਿੰਗ ਸਮਾਨ ਲੈ ਲਓ ਵੀ ਤੁਸੀਂ ਇਹ ਚੀਜ਼ ਮੰਨ ਕੇ ਚੱਲੋ ਵੀ ਅਸੀਂ ਮੰਥ, ਦੋ ਮੰਥ, ਇੱਕ ਜਾਂ ਦੋ ਮਹੀਨੇ ਅਸੀਂ ਪੁਲਿਸ ਲਾਈਨ ਦੇ ਵਿੱਚ ਰਹਿਣਾ, ਵੀ ਸਾਡੇ ਕੋਲ ਪੀਟੀ ਡਰੈਸ ਵੀ ਹੋਣੀ ਚਾਹੀਦੀ ਹੈ, ਸਾਡੇ ਕੋਲ ਦੋ ਯੂਨੀਫਾਰਮ ਵੀ ਹੋਣੀਆਂ ਚਾਹੀਦੀਆਂ, ਠੀਕ ਆ। ਇਸ ਕਰਕੇ ਜੋ ਉੱਥੇ By Order ਸਮਾਨ ਮਿਲਣਾ, ਮੈਂ ਉਹਦਾ ਵੀ ਥੋੜ੍ਹਾ ਜਿਹਾ ਚਾਨਣਾ ਪਾ ਦਿੰਦਾ ਵੀ ਉੱਥੇ ਆਪਾਂ ਨੂੰ By Order ਜਿਹੜਾ ਜਾਂਦਿਆਂ ਸਾਰ ਆਪਾਂ ਨੂੰ ਸਮਾਨ ਮਿਲਣਾ, ਠੀਕ ਆ। ਉਹ ਆਪਾਂ ਨੂੰ ਮਿਲਣੀਆਂ ਹੈਗੀਆਂ ਵਰਦੀਆਂ, ਉਹ ਆਪਾਂ ਨੂੰ ਮਿਲਣੇ ਹੈਗੇ ਉੱਥੇ ਪੀਟੀ ਡਰੈਸ ਦਾ ਸਮਾਨ, ਜਿੱਦਾਂ ਕਿ ਆਪਣੇ ਪਟਕੇ ਹੋ ਗਏ ਮੁੰਡਿਆਂ ਦੇ, ਠੀਕ ਆ, ਤੇ ਟੀ-ਸ਼ਰਟ ਤੇ ਲੋਅਰ ਹੋ ਗਈ, ਠੀਕ ਆ। ਤੇ ਉਸ ਤੋਂ ਬਾਅਦ ਜਦੋਂ ਸਰਦੀ ਸ਼ੁਰੂ ਹੋ ਜਾਣੀ ਹੈ, ਫਿਰ ਆਪਾਂ ਨੂੰ ਟਰੈਕ ਸੂਟ ਵੀ ਮਿਲਣਗੇ। ਮੈਂ ਟਰੈਕ ਸੂਟ ਪਾਏ ਦੀ ਇੱਕ ਮਤਲਬ ਸਾਡੇ ਸਾਰਿਆਂ ਦੀ ਜਿਹੜਾ ਸਾਡਾ ਬੈਚ ਸੀਗਾ, ਸਾਡੇ ਮੁੰਡੇ ਯਾਰ ਦੋਸਤ ਮੇਰੇ ਹੈਗੇ ਨਾਲ, ਉਹਨਾਂ ਦਾ ਇੱਕ ਫੋਟੋਗ੍ਰਾਫ ਖੁਦ ਦੇ ਨਾਲ, ਠੀਕ ਆ, ਉਹ ਸ਼ੇਅਰ ਕਰ ਦੇਣਾ ਤੁਹਾਡੇ ਨਾਲ ਵੀ ਆਹ ਟਰੈਕ ਸੂਟ ਆ, ਠੀਕ ਆ। ਟਰੈਕ ਸੂਟ ਵੀ ਆਪਾਂ ਨੂੰ ਮਿਲੂਗਾ, ਉਹ ਆਪਾਂ ਨੂੰ ਸਰਦੀਆਂ ਦੇ ਵਿੱਚ ਮਿਲੂਗਾ, ਠੀਕ ਆ। ਤੇ ਉਸ ਤੋਂ ਬਾਅਦ ਜਿਹੜਾ ਹੋਰ ਵੀ ਕਾਫੀ ਸਮਾਨ ਵਗੈਰਾ ਹੁੰਦਾ, ਜਿੱਦਾਂ ਕਿ ਆਪਾਂ ਨੂੰ ਸ਼ੂਜ਼ ਹੋ ਗਏ ਪੀਟੀ ਡਰੈਸ ਦੇ ਨਾਲ, ਠੀਕ ਆ, ਤੇ ਹੋਰ ਕਾਫੀ ਸਮਾਨ ਹੋ ਗਿਆ, ਜਿੱਦਾਂ ਕਿ ਆਪਾਂ ਨੂੰ ਵ- ਵਰਦੀਆਂ ਹੋ ਗਈਆਂ, ਲਾਲ ਡਰੈਸ ਵਗੈਰਾ ਹੋ ਗਈ, ਠੀਕ ਹੈ, ਆਪਣੀ ਸੈਰੇਮੋਨੀਅਲ ਡਰੈਸ ਹੋ ਗਈ ਤੇ ਪਰੇਡ ਸ਼ੂਜ਼ ਹੋ ਗਿਆ, ਮਤਲਬ ਜੋ ਵੀ ਹੈਗਾ ਉੱਥੇ ਜਿਵੇਂ ਕਹਿ ਸਕਦੇ ਹਾਂ ਆਪਾਂ ਨੂੰ ਸਮਾਨ ਕਾਫੀ ਜ਼ਿਆਦਾ ਮਿਲਣਾ ਹੈਗਾ, ਠੀਕ ਆ। ਠੀਕ ਹੈ, ਇੱਥੇ ਤੁਸੀਂ ਬੇਸ਼ੱਕ ਘੱਟ ਸਮਾਨ ਲੈ ਲਿਓ, ਠੀਕ ਆ, ਵੀ ਤੁਹਾਡਾ ਸਰ ਜਾਊਗਾ, ਪਰ ਉੱਥੇ ਤੁਹਾਨੂੰ ਸਮਾਨ ਸਾਰਾ ਲੈਣਾ ਹੀ ਪਊਗਾ। ਉਹ ਸਮਾਨ ਸਾਰਾ By Order ਹੀ ਮਿਲਣਾ ਤੁਹਾਨੂੰ। ਉਸ ਚੀਜ਼ ਤੋਂ ਤੁਸੀਂ ਮਨਾ ਨਹੀਂ ਕਰ ਸਕਦੇ ਵੀ ਸਾਡੇ ਕੋਲ ਸਮਾਨ ਹੈਗਾ ਜਾਂ ਨਹੀਂ ਹੈਗਾ। ਉਹ ਪਲਾਟੂਨ ਵਾਈਜ਼ ਆਪਾਂ ਨੂੰ ਸਮਾਨ ਮਿਲਣਾ, ਠੀਕ ਹੈ। ਤੇ ਪਲਾਟੂਨ ਮਤਲਬ ਕਿ ਜਿਹੜਾ ਪਰਫੈਕਟ ਹੁੰਦਾ, ਉਹ ਸਾਰੇ ਉਹਨੂੰ ਮਤਲਬ ਹੈਂਡਲ ਕਰਦਾ ਹੈਗਾ ਜੋ ਵੀ ਸਮਾਨ ਲੈ ਕੇ ਆਉਣਾ ਹੈਗਾ, ਤੇ ਪਲਾਟੂਨ ਵਾਰ ਪੈਸੇ ਇਕੱਠੇ ਕਰਕੇ ਉਹ ਜਮ੍ਹਾਂ ਕਰਨੇ ਹੁੰਦੇ ਆ, ਠੀਕ ਹੈ। ਤੇ ਉਸ ਤੋਂ ਬਾਅਦ ਜੋ ਵੀ ਮੰਨ ਕੇ ਚੱਲੋ ਵੀ ਆਪਾਂ ਨੂੰ ਮੰਥਲੀ ਸਮਾਨ ਮਿਲਦਾ ਰਹਿੰਦਾ, ਮਤਲਬ ਮਿਲਦਾ ਹੀ ਰਹਿੰਦਾ ਹੈਗਾ ਆਪਾਂ ਨੂੰ ਸਮਾਨ, ਠੀਕ ਆ। ਵੀ ਜਿੱਦਾਂ ਕਿ ਨਵੇਂ ਪਟਕੇ ਕਰੀਬ ਮਤਲਬ ਦੋ ਕੁ ਮਹੀਨੇ ਮਸਾਂ ਪਟਕਾ ਚੱਲਦਾ ਹੈਗਾ ਮੁੰਡਿਆਂ ਦਾ, ਠੀਕ ਆ। ਫਿਰ ਟੀ-ਸ਼ਰਟਾਂ ਨਵੀਆਂ ਮਿਲ ਜਾਂਦੀਆਂ, ਕਿਉਂਕਿ ਟੀ-ਸ਼ਰਟਾਂ ਯਾਰ ਇਹ ਚੀਜ਼ ਸੋਚੋ ਤੁਸੀਂ ਵੀ ਉੱਥੇ ਤੁਹਾਨੂੰ ਇੰਨੀ ਕੁ ਸਾਫ਼ ਸੁਥਰੀ ਵਰਦੀ ਪਾਉਣ ਦੀ ਹਦਾਇਤ ਕੀਤੀ ਜਾਊਗੀ ਨਾ ਵੀ ਜੋ ਤੁਹਾਡੀ ਮਾੜੀ ਟੀ-ਸ਼ਰਟ ਦੇ ਕਾਲਰ ਵੀ ਤੁਹਾਡੇ ਯੈਲੋ ਹੋਣਗੇ ਨਾ, ਤਾਂ ਤੁਹਾਨੂੰ ਸਜ਼ਾ ਤੁਹਾਨੂੰ ਮਿਲਣੀ ਆ, ਤੁਹਾਨੂੰ ਸਜ਼ਾ ਮਿਲਣੀ ਆ ਵੀ ਤੁਹਾਡੀ ਜਿਹੜੀ ਵਰਦੀ, ਮਤਲਬ ਤੁਹਾਡੀ ਜਿਹੜੀ ਡਰੈਸ ਆ, ਆਪਣਾ ਪੀਟੀ ਡਰੈਸ ਆ, ਚਾਹੇ ਤੁਹਾਡੀ ਯੂਨੀਫਾਰਮ ਜੋ ਮਰਜ਼ੀ ਆ ਯਾਰ, ਤੁਹਾਨੂੰ ਉੱਥੇ ਮਤਲਬ ਕਿ ਕਲੀਨ ਕਲੀਨ ਰਹਿਣ ਦਾ ਪੂਰਾ ਤੁਹਾਨੂੰ ਮਤਲਬ ਕਿ ਜਿਵੇਂ ਕਹਿ ਸਕਦੇ ਨਾ ਵੀ ਤੁਹਾਡੇ ਤੇ, ਯਾਰ ਮੈਂ ਕਿੱਦਾਂ ਕਹਾਂ, ਕਲੀਨ ਰਹਿਣ ਦਾ ਤੁਹਾਡੇ ਤੇ ਜਿਵੇਂ ਕਹਿ ਸਕਦੇ ਹਾਂ ਇੱਕ ਬੋਝ ਬੋਝ ਹੋਊਗਾ ਵੀ ਯਾਰ ਅਸੀਂ ਸਾਫ਼ ਸੁਥਰੇ ਰਹਿਣਾ ਗਾ। ਤੁਸੀਂ ਬੋਝ ਸਮਝਣ ਲੱਗ ਜਾਓਗੇ ਵੀ ਯਾਰ ਟੀ-ਸ਼ਰਟ ਸਹੀ ਤਾਂ ਹੈ, ਠੀਕ ਹੈ। ਉਸਤਾਦ ਸਾਹਿਬਾਨ ਨਿੱਕੀ ਚੀਜ਼ ਤੋਂ ਵੀ ਟੋਕਦੇ, ਨਿੱਕੀ ਚੀਜ਼ ਤੋਂ ਵੀ। ਤੇ ਜਰਾਬਾਂ ਦੇ ਜੋੜੇ ਹੋ ਗਏ ਉੱਥੇ ਮਤਲਬ ਮਿਲ ਜਾਣਗੇ, ਠੀਕ ਆ। ਤੇ ਕੁਛ ਸਮਾਨ ਇਦਾਂ ਦਾ ਵੀ ਹੁੰਦਾ ਵੀ ਜੋ ਆਪਾਂ ਆਪਦੇ ਬੇਸ ਤੇ ਵੀ ਲੈ ਸਕਦੇ ਹਾਂ। ਬਾਕੀ By Order ਸਮਾਨ ਦੇ ਵਿੱਚ ਆਪਾਂ ਨੂੰ ਫਿਰ ਆਪਾਂ ਉਹੀ ਗੱਲ ਕਰਦੇ ਹਾਂ, ਵਰਦੀ, ਠੀਕ ਆ, ਆਪਣਾ ਟਰੈਕ ਸੂਟ ਹੋ ਗਿਆ ਸਿਆਲਾਂ ਵਾਲਾ, ਠੀਕ ਆ, ਆਪਾਂ ਨੂੰ ਟੋਪੀਆਂ ਮਿਲਣਗੀਆਂ ਸਿਆਲਾਂ ਵਾਲੀਆਂ, ਠੀਕ ਆ, ਉਹ ਜੋ ਕਿ ਬੈਸਟ ਕੁਆਲਿਟੀ ਦੀਆਂ ਹੁੰਦੀਆਂ। ਸਾਡੇ ਵਾਰੀ ਇੰਨੀ ਕੁ ਬੈਸਟ ਕੁਆਲਿਟੀ ਦੀਆਂ ਟੋਪੀਆਂ ਸੀ ਨਾ, ਮੈਂ ਕਹਿੰਦਾ ਵੀ ਠੰਡ ਨੇੜੇ ਦੀ ਨਹੀਂ ਲੰਘਦੀ ਸੀਗੀ।
ਠੀਕ ਹੈ। ਤੇ ਗਰਮ ਜੁਰਾਬਾਂ ਵੀ ਮਿਲ ਜਾਂਦੀਆਂ ਸਿਆਲਾਂ ਦੇ ਵਿੱਚ, ਠੀਕ ਹੈ। ਤੇ ਉਹ By Order ਵੀ ਹੁੰਦੀਆਂ ਤੇ ਜਾਂ ਆਪਾਂ ਆਪਦੇ ਬੇਸ ਤੇ ਵੀ ਜਿਵੇਂ ਕਹਿ ਸਕਦੇ ਹਾਂ ਵੀ ਜੇ ਆਪਣੇ ਪੈਰ ਜ਼ਿਆਦਾ ਪਸੀਨਾ ਆਉਂਦਾ ਆਪਾਂ ਨੂੰ ਤੇ ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ, ਠੀਕ ਹੈ। ਉਹ ਸਾਰਾ ਕੁਝ ਪੇਡ ਆ। ਟ੍ਰੇਨਿੰਗ ਸੈਂਟਰ ਦੇ ਵਿੱਚ ਹਰ ਇੱਕ ਚੀਜ਼ ਪੇਡ ਆ, ਠੀਕ ਆ। ਤੇ ਉੱਥੇ ਸਿਰਫ ਆਪਣਾ ਰਹਿਣਾ ਸਹਿਣਾ ਫ੍ਰੀ ਆ। ਰਹਿਣਾ ਜਿਵੇਂ ਕਹਿ ਸਕਦੇ ਹਾਂ ਇਕੱਲਾ ਰਹਿਣਾ, ਆਪਾਂ ਨੂੰ ਹੋਸਟਲ ਫ੍ਰੀ ਆ, ਆਪਣਾ ਮੈਸ ਦਾ ਖਰਚਾ ਵੀ ਮਤਲਬ ਆਪਾਂ ਨੂੰ ਦੇਣਾ ਪਊਗਾ। ਤੇ ਜੋ ਵੀ ਤੁਹਾਡਾ ਜਿਹੜਾ ਖਰਚਾ ਹੈਗਾ ਨਾ, ਉਹ ਤੁਸੀਂ ਖੁਦ ਹੀ ਕਰਨਾ ਗਾ। ਕਈ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਰਹੇ ਨੇ ਵੀ ਸਾਰਾ ਜਿਹੜਾ ਖਰਚਾ ਸਾਡਾ ਹੋਊਗਾ, ਅਸੀਂ ਉਹ ਜਿਹੜਾ ਖਰਚਾ ਬਾਅਦ ਦੇ ਵਿੱਚ ਦੇ ਸਕਦੇ ਕਿਉਂਕਿ ਸਾਡੀ ਸੈਲਰੀ ਨਹੀਂ ਆਈ ਹੋਊਗੀ। ਤਾਂ ਬ੍ਰਦਰ, ਇਹ ਚੀਜ਼ ਨਹੀਂ ਹੁੰਦੀ ਕਿ ਤੁਸੀਂ ਹੁਣ ਤੋਂ ਹੀ ਆਪਦੇ ਘਰਦਿਆਂ ਨੂੰ ਕਹੋ, ਠੀਕ ਆ। ਚਲੋ ਕਈਆਂ ਦੀ ਫਾਈਨੈਂਸ਼ੀਅਲ ਹਾਲਤ ਥੋੜ੍ਹੀ ਜਿਹੀ ਵੀਕ ਹੁੰਦੀ, ਮੰਨਦਾ ਮੈਂ ਇਹ ਚੀਜ਼। ਮੈਂ ਵੀ ਕੋਈ ਜ਼ਿਆਦਾ ਕੋਈ ਅਪਰ ਲੈਵਲ ਦਾ ਨਹੀਂ ਗਾ, ਠੀਕ ਹੈ। ਮੈਂ ਮੈਂ ਵੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ, ਠੀਕ ਹੈ। ਕਈ ਵਾਰੀ ਪੈਸੇ ਘਰਾਂ ਦੇ ਵਿੱਚ ਨਹੀਂ ਹੁੰਦੇ, ਸਿਚੁਏਸ਼ਨ ਉੱਦਾਂ ਦੀ ਹੁੰਦੀ ਆ। ਤੇ ਘੱਟੋ ਘੱਟ ਤੁਸੀਂ ਯਾਰ ਵੀਹ ਹਜ਼ਾਰ ਰੁਪਈਆ ਤਾਂ ਆਪਦੇ ਕੋਲ ਰੱਖੋ, ਠੀਕ ਹੈ। ਵੱਧ ਰੱਖ ਸਕਦੇ ਹੋ, ਤੁਹਾਡੀ ਇੱਛਾ, ਠੀਕ ਹੈ। ਤੇ ਵੀਹ ਹਜ਼ਾਰ ਰੁਪਏ ਤੁਹਾਡੇ ਕੋਲ ਹੋਣਾ ਚਾਹੀਦਾ, ਕਿਉਂਕਿ ਆਪਾਂ ਨੂੰ ਜਾਂਦਿਆਂ ਸਾਰ ਹੀ ਟ੍ਰੇਨਿੰਗ ਦੇ ਵਿੱਚ ਆਪਣੇ ਤੇ ਪੈਸਿਆਂ ਦਾ ਬੋਝ, ਜਿਵੇਂ ਕਹਿ ਸਕਦੇ ਹਾਂ, ਚੀਜ਼ਾਂ ਲੈਣ ਦਾ, ਮਤਲਬ ਆਪਾਂ ਨੂੰ ਸਾਰਾ ਸਮਾਨ ਮਿਲਣਾ ਹੈਗਾ, ਠੀਕ ਆ। ਆਪਾਂ ਨੂੰ ਜਿਵੇਂ ਕਹਿ ਸਕਦੇ ਮੈਂ ਫਿਰ ਉਹੀ ਗੱਲ, ਵਰਦੀ, ਠੀਕ ਆ, ਤੇ ਆਪਣੀ ਵਰਦੀ ਦਾ ਸਾਰਾ ਐਸੈਸਰੀਜ਼ ਹੋ ਗਈ ਤੇ ਆਪਣੀ ਹੋ ਗਈ ਪੀਟੀ ਟੈਸਟ ਦੀ ਐਸੈਸਰੀਜ਼ ਜੋ ਵੀ ਹੈਗੀ, ਠੀਕ ਆ। ਆਪਣੇ ਚੈਸਟ ਨੰਬਰ ਆਪਣੇ ਪੇਡ ਹੋਣਗੇ, ਠੀਕ ਆ। ਤੇ ਉਸ ਤੋਂ ਬਾਅਦ ਸੈਰੇਮੋਨੀਅਲ ਡਰੈਸ ਹੋ ਗਈ, ਠੀਕ ਆ। ਤੇ ਹੋਰ ਜਿਵੇਂ ਕਹਿ ਸਕਦੇ ਹਾਂ ਵੀ ਲਾਅ ਡਰੈਸ, ਲਾਅ ਡਰੈਸ ਆਪਣੀ ਸਿਰਫ ਜੋ ਵੀ ਹੈਗੀ ਉਹ ਅਲੱਗ ਤੋਂ ਹੁੰਦੀ ਹੈ, ਠੀਕ ਹੈ। ਉਹਦੇ ਵਿੱਚ ਜੋ ਵੀ ਮਤਲਬ ਐਸੈਸਰੀਜ਼ ਵਗੈਰਾ ਹੁੰਦੀ, ਜਿਵੇਂ ਟਾਈ ਹੋ ਗਈ, ਬੈਲਟ ਹੁੰਦੀ ਆ, ਸ਼ੂਜ਼ ਵਗੈਰਾ, ਉਹ ਵੀ ਅਲੱਗ ਤੋਂ ਮਿਲਣਗੇ, ਪੱਗ ਵਗੈਰਾ ਮਿਲੂਗੀ ਆਪਾਂ ਨੂੰ। ਤੇ ਇਹ ਚੀਜ਼ਾਂ ਸਾਰੀਆਂ ਪੇਡ ਹੀ ਹੋਣਗੀਆਂ। ਤੇ ਤੁਸੀਂ ਇਹ ਨਾ ਸੋਚਿਓ ਵੀ ਕਿਤੇ ਯਾਰ ਵੀ ਹੁਣ ਅਸੀਂ ਭਰਤੀ ਹੋ ਗਏ, ਸਾਨੂੰ ਸਾਰਾ ਕੁਝ ਫ੍ਰੀ। ਟ੍ਰੇਨਿੰਗ ਦੇ ਵਿੱਚ ਕੁਝ ਵੀ ਫ੍ਰੀ ਨਹੀਂਗਾ, ਸਿਰਫ ਰਿਹਾਇਸ਼ ਨੂੰ ਛੱਡ ਕੇ। ਤੇ ਹੋਪ ਸੋ ਤੁਹਾਨੂੰ ਤੁਸੀਂ ਇਹ ਚੀਜ਼ ਨੂੰ ਵੀ ਮਤਲਬ ਕਿ ਗੇਨ ਕੀਤਾ ਹੁਣ, ਠੀਕ ਆ। ਤੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਠੀਕ ਆ। ਤੇ ਇਦਾਂ ਦੀਆਂ ਇਨਫੋਰਮੇਟਿਵ ਵੀਡੀਓ ਤੁਹਾਨੂੰ ਆਉਂਦੀਆਂ ਰਹਿਣਗੀਆਂ, ਠੀਕ ਆ। ਤੇ ਜੋ ਵੀ ਅੱਗੇ ਦੀ ਮੈਂ ਕਾਰਵਾਈ ਜੋ ਵੀ ਹੋਊਗੀ, ਸੈਲਰੀ ਵਗੈਰਾ ਬਾਰੇ ਕਾਫੀ ਜਿਹੜੇ ਹੈਗੇ ਮੇਰੇ ਕੋਲ ਟੌਪਿਕਸ ਹੈਗੇ ਆ, ਤੇ ਮੈਂ ਉਹਨਾਂ ਤੋਂ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦਊਂਗਾ। ਤੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਤੇ ਸਪੋਰਟ ਕਰਦੇ ਰਹੋ ਇੱਦਾਂ ਹੀ। ਸਤਿ ਸ਼੍ਰੀ ਅਕਾਲ।